ਅਮ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬੈਠੇ ਬੈਠੇ ਇੱਕ ਹੋਰ ਖਿਆਲ ਆਇਆ। ਬੜੇ ਜਦੋਂ ਬੰਦਾ ਵਿਹਲਾ ਹੁੰਦਾ ਹੈ ਨਾ, ਘਰੇ ਹੁੰਦਾ ਆ ਤੇ ਤੁਹਾਡੇ ਕੋਲ ਕਰਨੇ ਨੂੰ ਕੁਛ ਨਹੀਂ ਹੁੰਦਾ, ਤੇ ਤੁਸੀਂ ਆਪਣੀ ਲਾਈਫ ਤੇ ਰਿਫਲੈਕਟ ਕਰਦੇ ਹੋ ਤੇ ਤੁਹਾਨੂੰ ਫਿਰ ਬੜੇ ਵਧੀਆ ਵਧੀਆ ਮਤਲਬ ਮਤਲਬ ਅਮ, ਕਹਿ ਲਓ ਕਿ ਮੋਟੀਵੇਸ਼ਨਲ ਥੋਟਸ ਆਉਂਦੇ ਨੇ। ਤੇ ਕਈ ਇੱਦਾਂ ਦੇ ਥੋਟਸ ਆਉਂਦੇ ਨੇ ਜਿਹੜੇ ਮਤਲਬ ਹੁੰਦੀ ਤਾਂ ਰਿਐਲਿਟੀ ਆ, ਬਟ ਤੁਹਾਡੇ ਮਤਲਬ ਕਹਿ ਲਓ ਕਿ ਦਿਮਾਗ 'ਚ ਹੁੰਦੇ ਆ, ਦਿਲ 'ਚ ਹੁੰਦੇ, ਪਰ ਉਹਨਾਂ ਨੂੰ ਤੁਸੀਂ ਕਿਵੇਂ ਐਕਸਪ੍ਰੈਸ ਕਰਨਾ ਉਹਦੇ ਵਰਡਸ ਨਹੀਂ ਹੁੰਦੇ। ਤੇ ਜੇ ਤੁਸੀਂ ਮੇਰੀ ਵੀਡੀਓ ਸੁਣੋਗੇ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਲੱਗੂਗਾ ਕਿ ਤੁਹਾਡੇ ਵੀ ਦਿਮਾਗ 'ਚ, ਦਿਲ 'ਚ ਇਹ ਥੋਟਸ ਹੈਗੇ ਆ। ਤੇ ਮੇਰੇ ਖਿਆਲ ਜਿੰਨੇ ਆਪਾਂ ਇੱਥੇ ਭੈਣ ਭਰਾ ਆਏ ਹੋਏ ਆ ਬਾਹਰਲੇ ਦੇਸ਼ਾਂ 'ਚ, ਘੱਟੋ ਘੱਟ ਚਾਲੀ ਪਰਸੈਂਟ ਤਾਂ ਧੱਕੇ ਨਾਲ ਆਏ ਹੋਏ ਆ ਕਿ ਘਰਦਿਆਂ ਨੇ ਭੇਜਤਾ ਮੁੰਡਿਆਂ ਨੂੰ ਵੀ ਉੱਥੇ ਵਿਗੜ ਨਾ ਜਾਣ ਜਾਂ ਨਸ਼ਿਆਂ 'ਚ ਨਾ ਪੈ ਜਾਣ, ਤਾਂ ਚਲੋ ਉਹਨਾਂ ਨੂੰ ਬਾਹਰ ਭੇਜ ਦਈਏ। ਤੇ ਕੁੜੀਆਂ ਨੂੰ ਬਾਹਰ ਭੇਜਤਾ ਵੀ ਚੱਲ ਇਹਨਾਂ ਦਾ ਕੁਛ ਫਿਊਚਰ ਬਣ ਜੂਗਾ, ਵੀ ਵਿਆਹ ਵਧੀਆ ਘਰ ਹੋ ਜੂਗਾ, ਜਾਂ ਮਤਲਬ ਹੋਰ ਵੀ ਕਈ ਮਾਂ ਪਿਓ ਦੇ ਉਹ ਹੁੰਦਾ ਵੀ ਚੱਲ ਚਾਅ ਆ ਵੀ ਸਾਨੂੰ ਸਾਡਾ ਬੱਚਾ ਬਾਹਰ ਜਾਵੇ। ਤੇ ਚੱਲ ਜਦ ਬਾਹਰ ਆ ਜਾਂਦੇ ਆਪਾਂ ਤੇ ਆਪਣਾ ਆਪਣਾ ਗੋਲਡਨ ਪੀਰੀਅਡ ਜਿਹੜਾ ਹੁੰਦਾ ਲਾਈਫ ਦਾ ਨਾ, ਜਵਾਨੀ ਕਹਿ ਲਓ, ਆਪਾਂ ਕੰਮਾਂ ਕਾਰਾਂ 'ਚ ਗਾਲ ਦਿੰਦੇ ਹਾਂ ਇੱਥੇ। ਤੇ ਆਪਣਾ ਅੱਧਾ ਦਿਲ ਇੱਥੇ ਹੁੰਦਾ ਆ, ਅੱਧਾ ਦਿਲ ਆਪਣਾ ਹੁੰਦਾ ਇੰਡੀਆ। ਤੇ ਆਪਾਂ ਇੱਥੇ ਬੈਠੇ ਸੋਚੀ ਜਾਂਦੇ ਵੀ ਹਾਏ ਇੰਡੀਆ ਜ਼ਿੰਦਗੀ ਆ, ਇੰਡੀਆ ਆਹ ਕਰਦੇ ਸੀ, ਇੰਡੀਆ ਉਹ ਕਰਦੇ ਸੀ। ਤੇ ਮਤਲਬ ਜਿੱਥੇ ਮਰਜ਼ੀ ਇੱਥੇ ਆਪਾਂ ਜਿੰਨਾ ਮਰਜ਼ੀ ਕੁਛ ਕਰ ਲਈਏ, ਇੰਜੋਏ ਕਰ ਲਈਏ, ਕੁਛ ਵੀ ਕਰ ਲਈਏ, ਇੱਥੋਂ ਤੱਕ ਕਿ ਆਪਾਂ ਇੱਥੇ ਚਾਟ ਜਾਂ ਪਾ ਗੋਲ ਗੱਪੇ ਵੀ ਖਾ ਲਈਏ, ਆਪਾਂ ਫਿਰ ਵੀ ਇੰਡੀਆ ਨੂੰ ਯਾਦ ਕਰਦੇ ਵੀ ਨਹੀਂ ਉੱਥੇ ਵਰਗੇ ਤਾਂ ਨਹੀਂ ਇੱਥੇ ਮਿਲ ਸਕਦੇ, ਨਹੀਂ ਉੱਥੇ ਵਰਗਾ ਵਿਆਹ ਤਾਂ ਨਹੀਂ ਇੱਥੇ ਹੋ ਸਕਦਾ, ਨਹੀਂ ਉੱਥੇ ਵਰਗੀ ਆਹ ਚੀਜ਼ ਨਹੀਂ ਇੱਥੇ ਹੋ ਸਕਦੀ। ਭਾਵੇਂ ਉੱਥੇ ਉਹ ਪੋਲਿਊਟਡ ਆ, ਸਾਰਾ ਕੁਛ ਆ, ਬਟ ਸਟਿਲ ਆਪਣੇ ਮਤਲਬ ਯਾਦਾਂ, ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਨੇ ਆਪਣੇ ਦੇਸ਼ ਨਾਲ, ਠੀਕ ਨਹੀਂ? ਤੇ ਆਪਾਂ ਜਦ ਚਲੋ ਦਸ ਬਾਰਾਂ ਸਾਲ ਗਾਲ ਕੇ ਇੱਥੇ ਸੈਟਲ ਹੋ ਜਾਂਦੇ ਹਾਂ, ਆਪਣਾ ਘਰ ਬਾਰ ਬਣਾ ਲਿਆ, ਬੱਚੇ ਹੋ ਗਏ ਤੇ ਸਾਰਾ ਕੁਛ ਹੋ ਜਾਂਦਾ। ਜਦ ਫਿਰ ਆਪਾਂ ਚਾਹੁੰਦੇ ਹਾਂ ਕਿ ਆਪਣੇ ਮਾਂ ਪਿਓ ਆ ਕੇ ਇੱਥੇ ਆਪਣੇ ਕੋਲ ਰਹਿਣ, ਕਿਉਂਕਿ ਆਪਣੇ ਦਿਲ 'ਚ ਹਾਲੇ ਵੀ ਆਪਾਂ ਪਰਿਵਾਰ 'ਚ ਰਹਿਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਇਕੱਲਾ ਇੰਨਾ ਰਹਿ ਲੈਂਦਾ ਨਾ ਬੰਦਾ ਜਦ ਸਟੂਡੈਂਟ ਵੀਜ਼ੇ 'ਤੇ ਆਉਂਦਾ, ਇਕੱਲੇ ਰੂਮ ਸ਼ੇਅਰਿੰਗ 'ਚ ਜਾਂ ਰੂਮ ਲੈ ਕੇ ਕਿਤੇ ਰਹਿ ਲਿਆ, ਤੇ ਤੁਹਾਨੂੰ ਉਹ ਇੱਕ ਅੰਦਰ ਖੋਖਲਾਪਨ ਆ ਜਾਂਦਾ ਤੁਹਾਡੇ ਕਿ ਤੁਹਾਨੂੰ ਇੱਕ ਫੈਮਿਲੀ ਡਿਪੈਂਡੈਂਸੀ ਜਿਹੜੀ ਹੁੰਦੀ ਹੈ ਆਪਣੇ ਪਰਿਵਾਰਾਂ 'ਚ, ਇੱਕ ਦੂਜੇ 'ਤੇ ਰਿਲਾਈ ਹੋਣਾ, ਤੇ ਉਹ ਚੀਜ਼ਾਂ ਦੀ ਜਿਹੜੀ ਇੰਨੀ ਕਮੀ ਹੁੰਦੀ ਆ। ਤੇ ਆਪਾਂ ਸੋਚਦੇ ਹਾਂ ਵੀ ਹੁਣ ਚੱਲ ਸੈਟਲ ਹੋ ਗਏ ਆ ਤੇ ਹੁਣ ਆਪਣੇ ਪੇਰੈਂਟਸ ਇੱਥੇ ਆ ਕੇ ਆਪਣੇ ਕੋਲ ਰਹਿਣ, ਆਪਾਂ ਪਰਿਵਾਰ ਵਾਲਾ ਮਾਹੌਲ ਬਣਾਉਣਾ ਚਾਹੁੰਦੇ ਹਾਂ ਇੱਥੇ ਨਾ।
ਅਤੇ ਕਈਆਂ ਦੇ ਪੇਰੈਂਟਸ ਹੁੰਦੇ ਆ ਜਿਵੇਂ ਫਰੋਮ ਪਰਸਨਲ ਐਕਸਪੀਰੀਅੰਸ, ਉਹ ਨਹੀਂ ਆਉਣਾ ਚਾਹੁੰਦੇ ਇੱਥੇ। ਉਹ ਕਹਿੰਦੇ ਵੀ ਸਾਨੂੰ ਤਾਂ ਇਹ ਜੇਲ੍ਹ ਲੱਗਦੀ ਹੈ ਬਈ, ਅਸੀਂ ਨਹੀਂ ਆ ਸਕਦੇ ਇੱਥੇ, ਅਸੀਂ ਤਾਂ ਘਰ 'ਚ ਕੈਦ ਹੋ ਜਾਂਦੇ ਹਾਂ ਆ ਕੇ। ਅਤੇ ਉਦੋਂ ਮਨ 'ਚ ਇਹ ਖਿਆਲ ਆਉਂਦਾ ਵੀ ਹੈ ਤਾਂ ਸਾਡੇ ਲਈ ਵੀ ਜੇਲ੍ਹ ਇਹ, ਪਰ ਰਹਿਣਾ ਅਸੀਂ ਵੀ ਨਹੀਂ ਚਾਹੁੰਦੇ ਇੱਥੇ, ਪਰ ਸਾਡੀਆਂ ਹੁਣ ਮਜਬੂਰੀਆਂ ਹੋ ਗਈਆਂ, ਸਾਡੇ ਬੱਚੇ ਇੱਥੇ ਜੰਮੇ ਆ, ਅਸੀਂ ਆਪਣੀ ਜਵਾਨੀ ਦੇ ਇੰਨੇ ਸਾਲ ਇੱਥੇ ਗਾਲ ਤੇ ਅਤੇ ਮਤਲਬ ਗੋਲਡਨ ਪੀਰੀਅਡ ਜਿਹੜਾ ਹੁੰਦਾ ਤੁਸੀਂ ਉਹ ਆਪਣਾ ਇਸ ਕੰਟਰੀ ਨੂੰ ਦੇ ਦਿੱਤਾ। ਹੁਣ ਤੁਸੀਂ ਇੰਡੀਆ ਜਾ ਨਹੀਂ ਸਕਦੇ, ਉੱਥੇ ਰਹਿ ਨਹੀਂ ਸਕਦੇ ਜਾ ਕੇ, ਠੀਕ ਨਹੀਂ? ਕਿਉਂਕਿ ਉੱਥੇ ਨਾ ਤੁਹਾਡਾ ਉਹ ਫਰੈਂਡ ਸਰਕਲ ਆ, ਨਾ ਹੀ ਤੁਹਾਡੇ ਉਹ ਰਿਸ਼ਤੇਦਾਰ ਨੇ। ਅਤੇ ਤੁਸੀਂ ਸੋਚਦੇ ਹੋ ਵੀ ਚੱਲ ਮੇਰੀ ਐਟਲੀਸਟ ਇੱਕ ਇਮੀਡੀਏਟ ਫੈਮਿਲੀ, ਮੇਰੇ ਪੇਰੈਂਟਸ ਆ ਜੋ ਐਟਲੀਸਟ ਉਹ ਸਾਡੇ ਕੋਲ ਆ ਕੇ ਇੱਥੇ ਰਹਿਣ, ਸੋ that ਸਾਡੇ ਬੱਚਿਆਂ ਨੂੰ ਦਾਦਾ ਦਾਦੀ ਦਾ ਪਿਆਰ ਮਿਲੇ, ਸਾਨੂੰ ਸਾਡੇ ਮਾਂ ਪਿਓ ਨਾਲ ਰਹਿਣ ਦਾ ਮੌਕਾ ਮਿਲੇ। ਅਤੇ ਅਸੀਂ ਇਹ ਵੀ ਨਹੀਂ ਕਹਿੰਦੇ ਤੁਸੀਂ ਆ ਕੇ ਬੇਰੀਆਂ ਤੋੜੋ ਬਈ ਇੱਥੇ, ਤੁਸੀਂ ਘਰੇ ਰਹੋ, ਕੰਮ ਨਹੀਂ ਕਰਾਉਣਾ ਅਸੀਂ ਤੁਹਾਡੇ ਤੋਂ। ਅਸੀਂ ਸਿਰਫ ਇਹ ਚਾਹੁੰਦੇ ਵੀ ਸਾਡੇ ਸਾਡਾ ਪਰਿਵਾਰ ਸਾਡੇ ਕੋਲ ਰਹੇ, ਸਾਡੇ ਮਾਂ ਪਿਓ ਸਾਡੇ ਨਾਲ ਰਹਿਣ, ਸੋ that ਅਸੀਂ ਜਦ ਕੰਮ ਤੋਂ ਥੱਕੇ ਹਾਰੇ ਆਈਏ ਅਤੇ ਦੇਖੀਏ ਵੀ ਸਾਡੇ ਚੱਲ ਸਾਡੇ ਮਾਂ ਪਿਓ ਘਰੇ ਹੈਗੇ ਆ, ਠੀਕ ਹੈ ਨਾ? ਅਤੇ ਪਰਿਵਾਰ 'ਚ ਪਰਿਵਾਰਾਂ ਵਾਲੀਆਂ ਗੱਲਾਂ ਹੁੰਦੀਆਂ, ਇਕੱਠੇ ਬਹਿ ਕੇ ਰੋਟੀ ਖਾਣਾ, ਠੀਕ ਨਹੀਂ? ਉਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਬਹੁਤ ਮਿਸ ਕਰਦੇ ਆ। ਅਤੇ ਜਦ ਪੇਰੈਂਟਸ ਕਹਿ ਦਿੰਦੇ ਆ ਵੀ ਇਹ ਮਿੱਠੀ ਜੇਲ੍ਹ ਆ, ਉਦੋਂ ਦਿਲ ਨੂੰ ਬੜਾ ਦੁੱਖ ਹੁੰਦਾ ਆ। ਅਤੇ ਅਸੀਂ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਸਦਾ ਹੀ ਆ ਕੇ ਇੱਥੇ ਰਹੋ, ਅਸੀਂ ਕਹਿੰਦੇ ਵੀ ਚੱਲ ਸਾਲ 'ਚ ਤਿੰਨ ਮਹੀਨੇ ਤਾਂ ਇੱਥੇ ਲਾ ਜਾਓ। ਅਤੇ ਜੇ ਉਹਨਾਂ ਤਿੰਨਾਂ ਮਹੀਨਿਆਂ 'ਚ ਵੀ ਆ ਕੇ ਤੁਸੀਂ ਸਟਿਲ ਮਤਲਬ ਇਹ ਕਹੀ ਜਾਣਾ ਵੀ ਹਾਏ ਇਹ ਤਾਂ ਮਿੱਠੀ ਜੇਲ੍ਹ ਆ, ਹਾਏ ਇੱਥੇ ਤਾਂ ਰਹਿਣਾ ਬਹੁਤ ਔਖਾ ਆ, ਅਤੇ ਸਾਡਾ ਦਿਲ ਕਿੰਨਾ ਦੁਖਦਾ ਹੋਊਗਾ, ਕਦੇ ਉਹ ਸੋਚ ਕੇ ਦੇਖਿਓ। ਹੁਣ ਮੈਂ ਕਈ ਵੀਡੀਓਜ਼ ਦੇਖੀਆਂ ਜਿਹਦੇ ਵਿੱਚ ਨਾ ਇਸ ਚੀਜ਼ ਨੂੰ ਇੱਕ ਨੈਗੇਟਿਵ ਤਰੀਕੇ ਨਾਲ ਦਿਖਾਇਆ ਜਾਂਦਾ ਹੈ ਕਿ ਵੀ ਪੇਰੈਂਟਸ ਨੂੰ ਬੁਲਾ ਲੈਂਦੇ ਆ ਜੀ ਬਾਹਰ ਅਤੇ ਉਹਨਾਂ ਤੋਂ ਕੰਮ ਕਰਾਉਂਦੇ ਆ ਜੀ, ਉਹਨਾਂ ਤੋਂ ਜਵਾਕ ਸਾਂਭਣ ਨੂੰ ਕਹਿੰਦੇ ਜੀ। ਇਹ ਇਹ ਬਕਵਾਸ ਦੀਆਂ ਗੱਲਾਂ ਹੁੰਦੀਆਂ, ਟੂ ਬੀ ਓਨੈਸਟ, ਇਹ ਵਨ ਸਾਈਡਡ ਫੈਕਟਸ ਹੁੰਦੇ ਆ। ਹੋ ਸਕਦਾ ਸੌ ਚੋਂ ਕਿਸੇ ਇੱਕ ਨੇ ਇੱਦਾਂ ਦਾ ਕੰਮ ਕਰਿਆ ਹੋਵੇ, ਪਰ ਮੋਸਟ ਆਫ ਦਾ ਜੋ ਮੈਨੂੰ ਲੱਗਦਾ ਹੈ ਮੈਜੋਰਿਟੀ ਆਫ ਪੀਪਲ ਜਿਹੜੇ ਹੈ ਨਾ, ਮੈਨੂੰ ਲੱਗਦਾ ਮੇਰੇ ਵਰਗਾ ਹੀ ਦਿਲ ਆ ਉਹਨਾਂ ਦਾ, ਅਤੇ ਉਹ ਇਹੀ ਚਾਹੁੰਦੇ ਕਿ ਸਾਡਾ ਪਰਿਵਾਰ ਸਾਡੇ ਨਾਲ ਰਹੇ। ਅਸੀਂ ਆਪਣੇ ਪਰਿਵਾਰ ਤੋਂ ਇੰਨੇ ਸਾਲਾਂ ਤੋਂ ਦੂਰ ਰਹੇ ਹਾਂ, ਅੱਜ ਅਸੀਂ ਚਾਹੁੰਦੇ ਕਿ ਸਾਡਾ ਪਰਿਵਾਰ ਇੱਥੇ ਰਹੇ, ਕਿਉਂਕਿ ਹੁਣ ਆਪਣੇ ਪੇਰੈਂਟਸ ਵੀ ਬਜ਼ੁਰਗ ਹੋ ਗਏ ਨੇ, ਜੇ ਪਿੱਛੋਂ ਉਹਨਾਂ ਨੂੰ ਕੁਛ ਹੋ ਜੇ, ਕ ਵੀ ਰੱਬ ਨਾ ਕਰੇ, ਤੇ ਕੌਣ ਆਉਂਦਾ ਉਹਨਾਂ ਨੂੰ ਉੱਥੇ ਸਾਂਭਣੇ ਵਾਲਾ, ਠੀਕ ਨਹੀਂ? ਮੇਰੀ ਛੋਟੀ ਜਿਹੀ ਬੇਟੀ ਆ ਸਾਢੇ ਪੰਜ ਸਾਲਾਂ ਦੀ, ਉਹ ਮੈਨੂੰ ਕਹਿ ਦਿੰਦੀ ਰਾਤ ਨੂੰ ਕਈ ਵਾਰੀ ਉੱਠ ਕੇ, ਮੰਮਾ ਦਾਦੂ ਦਾਦੀ ਉੱਥੇ ਇਕੱਲੇ ਨੇ, ਉਹਨਾਂ ਦੀ ਟੇਕ ਕੇਅਰ ਕਰਨ ਵਾਲਾ ਕੋਈ ਨਹੀਂ ਗਾ ਉੱਥੇ। ਅਤੇ ਮੈਨੂੰ ਉਹਨਾਂ ਦਾ ਬਹੁਤ ਫਿਕਰ ਹੁੰਦਾ ਆ, ਆਪਾਂ ਉਹਨਾਂ ਨੂੰ ਇੱਥੇ ਬੁਲਾ ਲੈਂਦੇ ਹਾਂ। ਅਤੇ ਇੱਦਾਂ ਦੇ ਟਾਈਮ ਨਾ ਬੱਚਿਆਂ ਨੂੰ ਸਮਝਾਉਣਾ ਬੜਾ ਔਖਾ ਹੋ ਜਾਂਦਾ ਫਿਰ, ਕਿਉਂਕਿ ਮੇਰੀ ਬੇਟੀ ਇੰਡੀਆ ਰਹਿ ਕੇ ਆਈ ਆ, ਉਹ ਜਦ ਇੱਕ ਸਾਲ ਦੀ ਸੀ ਮੈਂ ਉਹਨੂੰ ਇੰਡੀਆ ਛੱਡ ਆਈ ਸੀ ਦੋ ਸਾਲ, ਤਾਂ ਕਰਕੇ ਉਹ ਬਹੁਤ ਅਟੈਚਡ ਆਪਣੀ ਦਾਦਾ ਦਾਦੀ ਨਾਲ। ਅਤੇ ਉਹਨੂੰ ਫਿਰ ਸਮਝਾਉਣਾ ਬੜਾ ਔਖਾ ਹੋ ਜਾਂਦਾ ਆ ਵੀ ਕਿਉਂਕਿ ਉਹਨੂੰ ਮਤਲਬ ਹੈ ਤਾਂ ਬੜੀ ਛੋਟੀ, ਬਟ ਉਹਨੂੰ ਬਹੁਤ ਮਤਲਬ ਫੀਲਿੰਗਸ ਅੰਦਰ ਇੱਦਾਂ ਦੀਆਂ ਨੇ ਨਾ ਜਿਵੇਂ ਵੱਡਿਆਂ ਦੀਆਂ ਹੁੰਦੀਆਂ, ਵੀ ਉੱਥੇ ਇਕੱਲੇ ਨੇ ਦਾਦੂ ਦਾਦੀ, ਜੋ ਬਿਮਾਰ ਹੋ ਗਏ ਉਹਨਾਂ ਦੀ ਟੇਕ ਕੇਅਰ ਕੌਣ ਕਰੂਗਾ, ਉੱਥੇ ਕੋਈ ਨਹੀਂ ਹੈਗਾ, ਦਾਦੂ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਕੌਣ ਲੈ ਕੇ ਜਾਊਗਾ ਉਹਨਾਂ ਨੂੰ ਡਾਕਟਰ ਕੋਲ ਜਾਂ ਹੋਸਪਿਟਲ, ਇੱਦਾਂ ਦੀ ਗੱਲਾਂ ਕਰਦੀ ਉਹ। ਅਤੇ ਫਿਰ ਉਦੋਂ ਮੈਨੂੰ ਐਂ ਹੁੰਦਾ ਵੀ ਵੀ ਤੁਸੀਂ ਸਾਨੂੰ ਇੱਥੇ ਭੇਜਿਆ, ਠੀਕ ਹੈ, ਅਤੇ ਅਸੀਂ ਇਸ ਮਿੱਠੀ ਜੇਲ੍ਹ 'ਚ ਬੰਦ ਹਾਂ, ਅਸੀਂ ਆਪਣੇ ਪਰਿਵਾਰ ਨਾਲ ਰਹਿਣਾ ਚਾਹੁੰਦੇ ਹਾਂ, ਸਾਡੀ ਮਜਬੂਰੀ ਆ, ਅਸੀਂ ਇੰਡੀਆ ਨਹੀਂ ਆ ਕੇ ਰਹਿ ਸਕਦੇ, ਠੀਕ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਵੀ ਦੇਖਣੀ ਆ, ਸਾਰਾ ਕੁਝ ਦੇਖਣਾ ਹੈ ਨਾ। ਸਾਡੀ ਲਾਈਫ ਦਾ ਗੋਲਡਨ ਪੀਰੀਅਡ ਜਿਹੜਾ ਅਸੀਂ ਇੱਥੇ ਲੰਘਾਇਆ, ਅਸੀਂ ਇਹ ਕੰਟਰੀ ਛੱਡ ਕੇ ਹੁਣ ਇੰਡੀਆ ਆ ਜਾਈਏ, ਸਾਡਾ ਵੱਸ ਚੱਲੇ ਅਸੀਂ ਆ ਵੀ ਜਾਈਏ, ਸਾਨੂੰ ਉੱਥੇ ਪੈਸਾ ਕਮਾਉਣ ਦਾ ਕੋਈ ਸੋਰਸ ਹੋਵੇ ਜੀ, ਸਾਡੇ ਬੱਚਿਆਂ ਦਾ ਫਿਊਚਰ ਸਾਨੂੰ ਉੱਥੇ ਸਿਕਿਉਰ ਦਿਖਦਾ ਹੋਵੇ ਜੀ। ਅਤੇ ਬਸ ਮੈਂ ਮੈਨੂੰ ਲੱਗਦਾ ਹੈ ਵੀ ਕਾਫੀ ਜੇ ਤੁਸੀਂ ਇਹ ਦੇਖੋਗੇ ਵੀਡੀਓ, ਤੁਹਾਨੂੰ ਮੈਨੂੰ ਲੱਗਦਾ ਵੀ ਤੁਹਾਡੀ ਫੀਲਿੰਗਸ ਮੇਰੀ ਫੀਲਿੰਗਸ ਨਾਲ ਮੈਚ ਕਰਨਗੀਆਂ, ਕਿਉਂਕਿ ਮੈਨੂੰ ਲੱਗਦਾ ਵੀ ਮੈਂ ਬਹੁਤ ਜਣਿਆਂ ਨੂੰ ਮਿਲੀ ਹਾਂ ਇੱਦਾਂ ਜਿਹੜੇ ਕਹਿੰਦੇ ਵੀ ਸਾਡੇ ਪੇਰੈਂਟਸ ਇੱਥੇ ਨਹੀਂ ਆਉਣਾ ਚਾਹੁੰਦੇ, ਇੱਥੇ ਆ ਕੇ ਨਹੀਂ ਖੁਸ਼ ਹੁੰਦੇ ਹੈਗੇ। ਅਤੇ ਉਹਨਾਂ ਪੇਰੈਂਟਸ ਲਈ ਇੱਕ ਮੈਸੇਜ ਆ ਵੀ ਤੁਸੀਂ ਸਾਡੇ ਫੀਲਿੰਗਸ ਬਾਰੇ, ਸਾਡੀ ਭਾਵਨਾਵਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ ਵੀ ਅਸੀਂ ਆਪਣੇ ਪਰਿਵਾਰ ਨੂੰ ਬਹੁਤ ਮਿਸ ਕਰਦੇ ਹਾਂ ਇੱਥੇ। ਇੰਨੇ ਸਾਲ ਕੋਈ ਬੰਦਾ ਇਕੱਲਾ ਰਿਹਾ ਹੋਵੇ, ਜਿਹਦੇ ਕੋਲ ਕੋਈ ਘਰੇ ਆ ਕੇ ਵੀ ਉਹ ਬੰਦਾ ਰੋਣ ਜੋਗਾ ਵੀ ਨਹੀਂ ਕਿਸੇ ਕੋਲ, ਉਹ ਬੰਦਾ ਬਿਮਾਰ ਆ, ਉਹਦੇ ਕੋਲ ਕੋਈ ਉਹਨੂੰ ਰੋਟੀ ਪੁੱਛਣ ਵਾਲਾ ਨਹੀਂ ਹੈਗਾ, ਉਹ ਬੰਦਾ ਅੰਦਰੋਂ ਕਿੰਨਾ ਖਾਲੀ ਖੋਖਲਾ ਹੋਇਆ ਹੋਊਗਾ ਕਿ ਉਹ ਆਪਣੇ ਪਰਿਵਾਰ ਨੂੰ ਕਹਿ ਰਿਹਾ ਮੇਰੇ ਕੋਲ ਆ ਕੇ ਰਹੋ। ਅਤੇ ਤੁਸੀਂ ਆ ਕੇ ਉਸ ਬੰਦੇ ਨੂੰ ਜਦ ਤੁਸੀਂ ਕਹਿੰਦੇ ਹੋ ਕਿ ਸਾਨੂੰ ਤਾਂ ਮਿੱਠੀ ਜੇਲ੍ਹ ਲੱਗਦੀ ਹੈ ਵੀ ਅਸੀਂ ਤਾਂ ਫਸ ਗਏ ਇੱਥੇ ਆ ਕੇ, ਸਾਡੇ ਤੋਂ ਤਾਂ ਮਹੀਨੇ ਤੋਂ ਵੱਧ ਨਹੀਂ ਰਹਿ ਹੁੰਦਾ ਇੱਥੇ, ਅਤੇ ਉਸ ਟਾਈਮ ਉਸ ਬੱਚੇ, ਤੁਹਾਡੇ ਬੱਚਿਆਂ ਦੇ ਮਨ 'ਚ ਉਸ ਟਾਈਮ ਕਿਹੋ ਜਿਹੀ ਫੀਲਿੰਗ ਆਉਂਦੀ ਹੋਊਗੀ ਕਿ ਸਾਡੇ ਮਾਂ ਪਿਓ ਦਾ ਸਾਡੇ ਕੋਲ ਆ ਕੇ ਜੀਅ ਨਹੀਂ ਲੱਗਦਾ ਯਾਰ, ਵੀ ਅਸੀਂ ਤਾਂ ਸਿਰਫ ਇਹਨਾਂ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਹਾਂ। ਅਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਪੇਰੈਂਟਸ ਨੂੰ ਵੀ ਸੋਚਣਾ ਚਾਹੀਦਾ, ਮੈਨੂੰ ਲੱਗਦਾ ਇਸ ਚੀਜ਼ ਬਾਰੇ ਕਿ ਆਪਾਂ ਹਮੇਸ਼ਾ ਮੈਜੋਰਿਟੀ ਆਫ the time ਨਾ ਬੱਚਿਆਂ ਨੂੰ ਹੀ ਗਲਤ ਕਹਿ ਦਿੰਦੇ ਹਾਂ ਵੀ ਜਿਹੜੇ ਬਾਹਰ ਬੱਚੇ ਆਏ ਹੋਏ ਉਹ ਗਲਤ ਨੇ ਜਾਂ ਬਹੂਆਂ ਗਲਤ ਨੇ। ਹਰ ਵੇਲੇ ਆਪਣੀ ਜਨਰੇਸ਼ਨ ਗਲਤ ਨਹੀਂ ਹੁੰਦੀ, ਕਈ ਵਾਰੀ ਬਜ਼ੁਰਗ ਵੀ ਗਲਤ ਹੋ ਸਕਦੇ, ਉਹਨਾਂ ਦੀ ਸੋਚ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਥੋੜ੍ਹੀ ਫਲੈਕਸੀਬਲ ਕਰਨੀ ਪਊਗੀ, ਸੋ that ਕਿਤੇ ਨਾ ਕਿਤੇ ਆਪਣੀਆਂ ਫੀਲਿੰਗਸ ਵੀ ਹਰਟ ਨਾ ਹੋਣ। ਆਪਣੀ ਆਪਣੀ ਥਾਂ 'ਤੇ ਉਹਨਾਂ ਨੂੰ ਵੀ ਇੱਕ ਵਾਰੀ ਨਾ ਆਪਣੇ ਆਪ ਨੂੰ ਰੱਖ ਕੇ ਸੋਚਣਾ ਚਾਹੀਦਾ ਆ ਵੀ ਇੱਥੇ ਕਿੰਨੇ ਸਟਰਗਲਸ ਕਰਦੇ ਆਪਾਂ। ਮੈਂ ਮੇਰਾ ਇਹ ਮਤਲਬ ਬਹੁਤ ਦਿਲੀ ਇੱਛਾ ਹੈ ਕਿ ਮੈਂ ਨਾ ਤੁਹਾਡੇ ਨਾਲ ਆਪਣੇ ਸਟਰਗਲਸ ਸ਼ੇਅਰ ਕਰਾਂ ਵੀ ਮੈਂ ਜਦ ਸਟੂਡੈਂਟ ਵੀਜ਼ੇ 'ਤੇ ਇੱਥੇ ਆਈ ਸੀ, ਮੇਰੇ ਨਾਲ ਕੀ ਕੁਛ ਹੋਇਆ, ਜੋ ਮੇਰੇ ਅੱਜ ਤੱਕ ਫੈਮਿਲੀ ਨੂੰ ਵੀ ਨਹੀਂ ਪਤਾ ਆ, ਕਿਉਂਕਿ ਮੈਨੂੰ ਐ ਸੀ ਮੈਂ ਇੱਥੇ ਇਕੱਲੀ ਬੈਠ ਕੇ ਉਹਨਾਂ ਨੂੰ ਜੇ ਆਹ ਗੱਲਾਂ ਸ਼ੇਅਰ ਕਰੂੰ ਉਹਨਾਂ ਨਾਲ, ਉਹਨਾਂ ਨੇ ਡਰ ਜਾਣਾ ਉੱਥੇ ਬੈਠਿਆਂ ਨੇ ਵੀ ਸਾਡੀ ਕੁੜੀ ਇਕੱਲੀ ਆ ਬਾਹਰ, ਵੀ ਉੱਥੇ ਆਹ ਕੁਛ ਹੋ ਰਿਹਾ ਵਾ, ਅਤੇ ਉਹਨਾਂ ਨੇ ਤਾਂ ਉੱਥੇ ਬੈਠਿਆਂ ਨੇ ਉਹਨੂੰ ਕੁਛ ਹੋ ਜਾਣਾ ਸੀ ਉਹਨਾਂ ਨੂੰ ਜੇ ਉਹਨਾਂ ਨੂੰ ਗੱਲਾਂ ਉਦੋਂ ਪਤਾ ਲੱਗਦੀਆਂ। ਅਤੇ ਅੱਜ ਬਹੁਤ ਹਾਲਾਤ ਵਧੀਆ ਨੇ, ਅਤੇ ਉਹ ਚੀਜ਼ਾਂ ਮੈਂ ਸ਼ੇਅਰ ਕਰਨਾ ਚਾਹੂੰਗੀ ਜ਼ਰੂਰ ਇਨ ਫਿਊਚਰ, ਬਟ ਇਹ ਜਸਟ ਇੱਕ ਮੈਸੇਜ ਆ ਪੇਰੈਂਟਸ ਵਾਸਤੇ। ਪਲੀਜ਼ ਆਪਣੇ ਪੇਰੈਂਟਸ ਨਾਲ ਇਹ ਵੀਡੀਓ ਸ਼ੇਅਰ ਕਰੋ ਉਹਨਾਂ ਨੂੰ, ਸੋ that ਉਹਨਾਂ ਤੱਕ ਇਹ ਫੀਲਿੰਗ ਮੇਰੇ ਰਾਹੀਂ, ਮੇਰੇ ਬੋਲਾਂ ਰਾਹੀਂ ਹੀ ਪਹੁੰਚ ਸਕੇ ਤੁਹਾਡੀ ਫੀਲਿੰਗਸ। ਧੰਨਵਾਦ ਜੀ।